ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ P S S S B Forest Guard ਦੇ ਐਗਜ਼ਾਮ ਦੇ ਬਾਰੇ 'ਚ, ਜੋ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ, ਤੇ ਉਹਦੇ ਵਿੱਚ ਆਏ ਪੰਜਾਬੀ ਦੇ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਦਿਨ ਦਾ ਸਮਾਨਾਰਥੀ ਸ਼ਬਦ ਹੈ ਰਾਤ, ਹਨੇਰ, ਸ਼ਾਮ ਜਾਂ ਸਵੇਰ। ਕੀ ਆਏਗਾ? ਆਪਸ਼ਨ ਡੀ, ਸਵੇਰ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਦੀ ਚੋਣ ਕਰੋ। ਇਹਨਾਂ ਚਾਰਾਂ ਦੇ ਵਿੱਚ ਕਿਹੜਾ ਸ਼ੁੱਧ ਸ਼ਬਦ ਹੈ? ਕਿਹੜਾ ਸ਼ਬਦ ਸ਼ੁੱਧ ਹੈ? ਆਪਸ਼ਨ ਸੀ, ਸ਼ੁਭ, ਇਸ ਤਰ੍ਹਾਂ ਪੈਂਦਾ ਹੈ। ਪੰਜਾਬੀ ਵਿੱਚ ਕਿੰਨੇ ਪ੍ਰਕਾਰ ਦੇ ਲਿੰਗ ਹਨ? ਇੱਕ, ਤਿੰਨ, ਦੋ ਜਾਂ ਚਾਰ? ਕਿੰਨੇ ਪ੍ਰਕਾਰ ਦੇ ਲਿੰਗ ਹਨ? ਆਪਸ਼ਨ ਸੀ, ਦੋ ਪ੍ਰਕਾਰ ਦੇ। ਨਾਸਿਕਤਾ ਨੂੰ ਪ੍ਰਗਟ ਕਰਨ ਲਈ ਵਰਤੇ ਜਾਂਦੇ ਸਹੀ ਚਿੰਨ੍ਹ ਦੀ ਚੋਣ ਕਰੋ। ਬਿੰਦੀ, ਅੱਧਕ, ਸਿਹਾਰੀ ਜਾਂ ਮੁਕਤਾ। ਕਿਹਦੇ ਨਾਲ ਨਾਸਿਕਤਾ ਪ੍ਰਗਟ ਹੁੰਦੀ ਹੈ? ਆਪਸ਼ਨ ਏ, ਬਿੰਦੀ ਨਾਲ। ਦੁਪਹਿਰਾ ਸ਼ਬਦ ਵਿੱਚ ਕਿਸ ਪਿਛੇਤਰ ਦੀ ਵਰਤੋਂ ਹੋਈ ਹੈ? ਪਿਛੇਤਰ ਯਾਨੀ ਕਿ ਜੋ ਪਿੱਛੇ ਲੱਗਿਆ। ਕਿਹੜਾ ਪਿਛੇਤਰ ਹੈ? ਆਪਸ਼ਨ ਸੀ, ਅਹੇਰਾ। ਬਣਤਰ ਦੇ ਆਧਾਰ ਤੇ ਵਾਕ ਕਿੰਨੀ ਕਿਸਮ ਦੇ ਹਨ? ਇੱਕ, ਦੋ, ਤਿੰਨ ਜਾਂ ਪੰਜ?
ਕਿੰਨੇ ਤਰ੍ਹਾਂ ਦੇ ਵਾਕ ਹੁੰਦੇ ਨੇ? ਆਪਸ਼ਨ ਸੀ, ਤਿੰਨ ਪ੍ਰਕਾਰ ਦੇ। ਉਲਟੀ ਵਾੜ ਖੇਤ ਨੂੰ ਖਾਵੇ ਵਾਕ ਕੀ ਹੈ? ਮੁਹਾਵਰਾ ਜਾਂ ਕਿਰਿਆ ਵਿਸ਼ੇਸ਼ਣ ਜਾਂ ਅਖਾਣ ਜਾਂ ਕਾਰਕ। ਉਲਟੀ ਵਾੜ ਖੇਤ ਨੂੰ ਖਾਵੇ ਕੀ ਹੈ? ਅਖਾਣ ਹੈ। ਆਪਸ਼ਨ ਸੀ, ਅਖਾਣ। ਹੇਠ ਲਿਖਿਆਂ ਵਿੱਚੋਂ ਕਿਹੜੀ ਕਾਰਕ ਦੀ ਕਿਸਮ ਨਹੀਂ ਹੈ? ਕਰਤਾ ਕਾਰਕ, ਕਰਨ ਕਾਰਕ, ਕਰਮ ਕਾਰਕ ਜਾਂ ਅਸੰਬੰਧ ਕਾਰਕ। ਕਿਹੜੀ ਕਾਰਕ ਦੀ ਕਿਸਮ ਨਹੀਂ ਹੈ? ਆਪਸ਼ਨ ਡੀ, ਅਸੰਬੰਧ ਕਾਰਕ। ਪੰਜਾਬੀ ਵਿੱਚ ਹਵਾ ਦਾ ਬਹੁਵਚਨ ਕੀ ਹੋਵੇਗਾ? ਹਵਾਏ, ਹਵਾਈ, ਹਵਾਵਾਂ ਜਾਂ ਹਨੇਰੀਆਂ। ਹਵਾ ਦਾ ਬਹੁਵਚਨ ਕੀ ਬਣੇਗਾ? ਆਪਸ਼ਨ ਬੀ, ਹਵਾਵਾਂ। ਅਸੀਂ ਕੱਲ੍ਹ ਮੇਲੇ ਜਾਵਾਂਗੇ ਵਾਕ ਵਿੱਚ ਪੜਨਾਂਵ ਲੱਭੋ। ਕੱਲ੍ਹ, ਮੇਲੇ, ਅਸੀਂ ਜਾਂ ਜਾਵਾਂਗੇ। ਕਿਹੜਾ ਪੜਨਾਂਵ ਹੈ? ਆਪਸ਼ਨ ਸੀ, ਅਸੀਂ। ਹੇਠਾਂ ਲਿਖੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਚੋਣ ਕਰੋ ਜਿਹੜਾ ਚੰਗੇ ਆਚਰਣ ਵਾਲਾ ਹੋਵੇ। ਦੁਰਾਚਾਰੀ, ਰਾਸ਼ਟਰਵਾਦੀ, ਸਦਾਚਾਰੀ ਜਾਂ ਲੋਕਾਚਾਰੀ। ਕੀ ਆਏਗਾ? ਆਪਸ਼ਨ ਸੀ, ਸਦਾਚਾਰੀ। ਅਪਸ਼ਬਦ ਸ਼ਬਦ ਵਿੱਚ ਕਿਹੜਾ ਅਗੇਤਰ ਹੈ?
ਕਿਹੜਾ ਅਗੇਤਰ ਹੈ? Option A up. ਅਕਰਮਕ ਕਿਰਿਆ ਤੋਂ ਕੀ ਭਾਵ ਹੈ? ਕਰਮ ਸਹਿਤ, ਕਰਮ ਰਹਿਤ, ਕਰਤਾ ਸਹਿਤ ਜਾਂ ਕਰਤਾ ਸਹਿਤ? ਕੀ ਆਏਗਾ? ਆਪਸ਼ਨ ਬੀ ਕਰਮ ਰਹਿਤ। ਨਾਂਵ ਕਿੰਨੀ ਕਿਸਮ ਦੇ ਹੁੰਦੇ ਹਨ? ਚਾਰ, ਪੰਜ, ਤਿੰਨ ਜਾਂ ਛੇ? ਕਿੰਨੀ ਕਿਸਮ ਦੇ ਹੁੰਦੇ ਹਨ? ਆਪਸ਼ਨ ਸੀ ਪੰਜ। ਕੰਨਾਂ ਨੂੰ ਹੱਥ ਲਵਾਉਣਾ ਮੁਹਾਵਰੇ ਦੇ ਠੀਕ ਅਰਥ ਦੀ ਚੋਣ ਕਰੋ। ਕੀ ਆਏਗਾ? ਆਪਸ਼ਨ ਬੀ ਬਸ ਕਰਾ ਦੇਣੀ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।